Sri Sathya Sai Seva Samiti Bathinda ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ। ਸੇਵਾ ਦੇ ਪਰਪਸ ਤੋਂ, ਸੇਵਾ ਦੇ ਉਦੇਸ਼ ਤੋਂ ਇਸ ਨੇਤਰਾ ਮਿੱਤਰਾ ਵੈਨ ਦਾ ਰਸਮੀ ਉਦਘਾਟਨ ਕਰਨ ਤੋਂ ਬਾਅਦ ਇਹ ਵੈਨ, ਜੋ ਕਿ ਆਂਧਰਾ ਪ੍ਰਦੇਸ਼ ਤੋਂ ਖਾਸ ਤੌਰ ਤੇ ਪੰਜਾਬ ਦੇ ਵਿੱਚ ਆਈ, ਲੋਕਾਂ ਦੀ ਅੱਖਾਂ ਦੇ ਚੈੱਕਅਪ ਦੇ ਲਈ ਇਹ ਵੈਨ ਖੋਲ੍ਹ ਦਿੱਤੀ ਗਈ। ਸੇਵਾ ਦਲ, ਸਾਈ ਸੇਵਾ ਦਲ ਨੇ ਵੱਧ ਚੜ੍ਹ ਕੇ ਇਸ ਕੈਂਪ ਦੇ ਵਿੱਚ ਹਿੱਸਾ ਲਿਆ ਅਤੇ ਇਸ ਕੈਂਪ ਦੀ ਸ਼ੁਰੂਆਤ ਬੜੇ ਵਧੀਆ ਢੰਗ ਨਾਲ ਕੀਤੀ ਗਈ।
ਨਮਸਕਾਰ, ਮੈਂ ਹਾਂ ਮਨਦੀਪ ਰਜੌਰਾ। ਤੁਸੀਂ ਦੇਖ ਰਹੇ ਹੋ, ਇਸ ਵੇਲੇ ਅਸੀਂ ਇੱਕ ਵੈਨ ਦੇ ਕੋਲ ਖੜੇ ਹਾਂ, ਜਿਹੜੀ ਕਿ ਬਠਿੰਡਾ ਦੀ ਸ਼੍ਰੀ ਸੱਤਿਆ ਸਾਈ ਸੇਵਾ ਸਮਿਤੀ ਵੱਲੋਂ ਖਾਸ ਤੌਰ ਤੇ ਇਲਾਕੇ ਦੇ ਲੋਕਾਂ ਦੀ ਸੇਵਾ ਦੇ ਲਈ ਇਹ ਵੈਨ ਮੰਗਵਾਈ ਗਈ ਹੈ। ਵੈਨ ਜਿਹੜੀ ਹੈ ਇਹ ਸੱਤਿਆ ਸਾਈ ਸਮਿਤੀ ਹੈੱਡਕੁਆਟਰ ਆਂਧਰਾ ਪ੍ਰਦੇਸ਼ ਦੇ ਪ੍ਰਸ਼ਾਂਤੀ ਨਿਲਯਮ ਜੋ ਆਸ਼ਰਮ ਹੈ ਪੁੱਟਾਪਰਤੀ ਤੋਂ ਇਹ ਖਾਸ ਤੌਰ ਤੇ ਆਈ ਹੈ। ਪੰਜਾਬ ਦੇ ਵਿੱਚ ਮਹੀਨਾ ਭਰ ਇਹ ਵੈਨ ਰਹੇਗੀ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਬਠਿੰਡਾ 'ਚ ਖਾਸ ਤੌਰ ਤੇ 4 ਦਿਨ ਇਹ ਵੈਨ ਟਿਕੇਗੀ। ਅੱਜ ਅਸੀਂ ਗਊਸ਼ਾਲਾ ਦੇ ਵਿੱਚ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਗਊਸ਼ਾਲਾ ਦੇ ਵਿੱਚ ਜਿਹੜੇ ਲੋਕ ਨੇ, ਕੈਮਰਾ ਉਧਰ ਕਰ ਦਿਓ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਗਊਸ਼ਾਲਾ 'ਚ, ਸਿਰਕੀ ਬਾਜ਼ਾਰ ਦੇ ਵਿੱਚ ਜਿਹੜੀ ਮੁੱਖ ਗਊਸ਼ਾਲਾ ਹੈ ਸ਼ਹਿਰ ਦੀ, ਉੱਥੇ ਇਸ ਵੇਲੇ ਇਹ ਵੈਨ ਟਿਕੀ ਹੈ ਜੀ। ਸੇਵਾ ਦਲ ਜਿਹੜਾ ਹੈ ਉਹ ਤਿਆਰ ਬਰ ਤਿਆਰ ਹੈ। ਸੇਵਾ ਦਲ ਨੇ ਆਪਣੀ ਕਮਾਨ ਜਿਹੜੀ ਹੈ ਇੱਥੇ ਸਾਈ ਸਮਿਤੀ ਵੱਲੋਂ ਸੰਭਾਲੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਕਾਊਂਟਰ ਜਿਹੜਾ ਹੈ ਉਹ ਪਰਚੀਆਂ ਵਾਲਾ ਖਾਸ ਤੌਰ ਤੇ ਇੱਥੇ ਲੱਗਿਆ ਤੁਹਾਨੂੰ ਦਿਖਾਈ ਦੇ ਰਿਹਾ ਹੈ, ਕਿਉਂਕਿ ਕੈਂਪ ਰਸਮੀ ਤੌਰ ਤੇ ਕੈਂਪ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਛੇਤੀ ਹੀ ਲੋਕਾਂ ਨੂੰ ਸਾਰੀਆਂ ਸੇਵਾਵਾਂ ਜਿਹੜੀਆਂ ਹੈ ਇਸ ਕੈਂਪ ਦੇ ਜ਼ਰੀਏ ਦਿੱਤੀਆਂ ਜਾਣਗੀਆਂ। ਅਸੀਂ ਜਿੱਥੇ ਤੁਹਾਨੂੰ ਕੈਂਪ ਦੇ ਬਾਰੇ ਦੱਸ ਰਹੇ ਹਾਂ, ਕੈਂਪ ਦੇ ਬਾਰੇ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ, ਉੱਥੇ ਹੀ ਅਸੀਂ ਗੱਲ ਕਰਾਂਗੇ ਸ਼੍ਰੀ ਸੱਤਿਆ ਸਾਈ ਸੇਵਾ ਸਮਿਤੀ ਦੇ ਜੋ ਪੰਜਾਬ ਸੇਵਾ ਦਲ ਦੇ ਪ੍ਰੈਜ਼ੀਡੈਂਟ ਨੇ ਸ਼੍ਰੀ ਮਨਿੰਦਰ ਸਿੰਘ ਜੀ ਦੇ ਨਾਲ, ਬਠਿੰਡਾ ਇਕਾਈ ਦੇ ਜੋ ਸੇਵਾ ਦਲ ਕਨਵੀਨਰ ਨੇ ਵਿਜੇ ਬੰਸਲ ਜੀ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਵਾਂਗੇ ਤੇ ਡਾਕਟਰ ਕਿਸ ਤਰ੍ਹਾਂ ਦੀਆਂ ਮਸ਼ੀਨਾਂ ਦੇ ਨਾਲ ਇਹ ਸੇਵਾਵਾਂ ਦੇ ਰਹੇ ਨੇ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਬੜੀ ਹਾਈਟੈਕ ਵੈਨ ਇਹ ਸਾਊਥ ਇੰਡੀਆ ਤੋਂ ਜਦੋਂ ਇੱਧਰ ਉੱਤਰ ਵਾਲੇ ਪਾਸੇ ਪੰਜਾਬ ਸੂਬੇ ਦੇ ਵਿੱਚ ਆਈ ਹੈ ਤੇ ਵੈਨ ਕਿਸ ਤਰ੍ਹਾਂ ਦੀ ਮਸ਼ੀਨਾਂ ਦੇ ਨਾਲ ਇਹ ਚੈੱਕਅਪ ਕਰ ਰਹੀ ਹੈ, ਉਹ ਵੀ ਸਾਰਾ ਅਸੀਂ ਤੁਹਾਨੂੰ ਦਿਖਾਵਾਂਗੇ। ਇਸ ਵੇਲੇ ਸਰਦਾਰ ਮਨਿੰਦਰ ਸਿੰਘ ਜੀ ਸਾਡੇ ਨਾਲ ਨੇ, ਸ਼੍ਰੀ ਸੱਤਿਆ ਸਾਈ ਸੇਵਾ ਸਮਿਤੀ ਦੇ ਪੰਜਾਬ ਸੇਵਾ ਦਲ ਦੇ ਪ੍ਰੈਜ਼ੀਡੈਂਟ ਨੇ। ਮਨਿੰਦਰ ਸਿੰਘ ਜੀ, ਕਿਸ ਤਰ੍ਹਾਂ ਦਾ ਇਹ ਉਪਰਾਲਾ ਸਾਈ ਸੇਵਾ ਸਮਿਤੀ ਵੱਲੋਂ ਕੀਤਾ ਗਿਆ ਹੈ? ਕੀ ਉਦੇਸ਼ ਰਿਹਾ, ਕੀ ਸੋਚ ਰਹੀ ਸਮਿਤੀ ਦੀ, ਬਠਿੰਡਾ ਇਕਾਈ ਦੀ, ਖਾਸ ਤੌਰ ਤੇ ਜਦੋਂ ਅੱਜ ਕੱਲ੍ਹ ਇਹ 4 ਦਿਨਾਂ ਲਈ ਵੈਨ ਇੱਥੇ ਹੈ ਤਾਂ?
ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਬਹੁਤ ਆ ਕਿ ਆ ਸਾਡੇ ਮਨਦੀਪ ਜੀ ਸਾਡੇ ਨਾਲ ਜੁੜ ਗਏ ਆ। ਇਹ ਸਾਡੇ ਯੂਥ ਕੋਆਰਡੀਨੇਟਰ ਆ। ਤਾਂ ਸਾਡੀ ਪੂਰੀ ਟੀਮ ਬਠਿੰਡੇ ਦੀ, ਸਾਈਂ ਸਿਮਰਨ, ਪ੍ਰੇਮ ਜੀ, ਵਿਜੇ ਬੰਸਲ ਜੀ ਥੋੜਾ ਜਿਹਾ ਬਿਜ਼ੀ ਆ ਉਹ ਐਂਡ ਬਹੁਤ ਸਾਰੇ ਸੇਵਾਦਲ ਇੱਥੇ ਆਏ ਹੋਏ ਆ। ਇਹ ਵੈਨ ਜਿੱਦਾਂ ਤੁਹਾਨੂੰ ਪਤਾ ਹੈ ਕਿ ਪਹਿਲਾਂ ਵੀ ਕਿਹਾ ਕਿ ਆਂਧਰਾ ਪ੍ਰਦੇਸ਼ ਤੋਂ ਆਈ ਆ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਭਗਵਾਨ ਸ੍ਰੀ ਸੱਤਿਆ ਸਾਈ ਬਾਬਾ ਦੇ, ਜਿਨ੍ਹਾਂ ਨੇ ਸਾਡੇ ਕੋਲ ਇਹ ਵੈਨ ਭੇਜੀ ਆ। ਇਹਦਾ ਪਰਪਸ ਨਾਰਥ ਇੰਡੀਆ ਲਈ ਆ। ਇਹ ਵੈਨ ਲਦਾਖ ਜਾਣੀ ਸੀ। ਤਾਂ ਅਸੀਂ ਰਿਕੁਐਸਟ ਕੀਤਾ ਸੀ ਸਾਡੇ ਆਲ ਇੰਡੀਆ ਪ੍ਰੈਜ਼ੀਡੈਂਟ ਮਿਸਟਰ ਨਮੀਸ਼ ਪਾਂਡਿਆ ਜੀ ਨੂੰ ਕਿ ਤੁਸੀਂ ਕੁਝ ਸਮੇਂ ਵਾਸਤੇ ਸਾਡੇ ਕੋਲ ਵੈਨ ਇੱਥੇ ਰੱਖੋ। ਉਹਨਾਂ ਨੇ ਕਿਹਾ, ਜਿੱਦਾਂ ਤੁਸੀਂ ਕੰਮ ਕਰ ਰਹੇ ਹੋ, ਜਿੰਨਾ ਵਧੀਆ ਕੰਮ ਚੱਲ ਰਿਹਾ, ਤਾਂ ਤੁਸੀਂ ਜਿੰਨਾ ਮਰਜ਼ੀ ਚਿਰ ਵੈਨ ਇੱਥੇ ਰੱਖੋ, ਤਾਂ ਡੇਲੀ ਇਹ ਇਨ ਯੂਜ਼ ਲੈ ਕੇ ਆਓ। ਤਾਂ ਭਗਵਾਨ ਦੀ ਬੜੀ ਕਿਰਪਾ ਸਾਡੇ ਤੇ ਕਿ ਇਹ ਵੈਨ ਤਕਰੀਬਨ ਰੋਜ਼ ਹੀ ਕਿਤੇ ਨਾ ਕਿਤੇ ਪਹੁੰਚ ਰਹੀ ਆ। ਸਭ ਤੋਂ ਪਹਿਲਾਂ ਰਾਜਪੁਰਾ ਨੇ ਤਿੰਨ ਕੈਂਪ ਲਗਾਏ, ਉਹ ਤੋਂ ਬਾਅਦ ਬਠਿੰਡੇ ਆ ਗਈ ਆ। ਬਠਿੰਡੇ ਨੇ ਚਾਰ ਕੈਂਪ ਆਰਗੇਨਾਈਜ਼ ਕਰ ਰਹੇ ਆ। ਬਠਿੰਡਾ ਬੜੀ ਅੱਛੀ ਸਟਰੈਂਥ ਦੇ ਵਿੱਚ ਇੱਥੇ ਦਾ ਸੇਵਾ ਦਲ ਕੰਮ ਕਰ ਰਿਹਾ ਹੈ। ਤਾਂ ਕਾਫੀ ਸਾਰੇ ਪੇਸ਼ੈਂਟਸ ਇੱਥੇ ਆਏ ਹੋਏ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ। ਇਹ ਤੋਂ ਬਾਅਦ ਇਹ ਪਟਿਆਲੇ ਜਾਏਗੀ ਜੀ 4 ਦਿਨ ਲਈ, ਉਹ ਤੋਂ ਬਾਅਦ ਅਬੋਹਰ ਜਾਏਗੀ, ਤਾਂ ਉਹ ਤੋਂ ਅੱਗੇ ਦਾ ਪ੍ਰੋਗਰਾਮ ਅਸੀਂ ਬਣਾ ਰਹੇ ਹਾਂ ਬਰਨਾਲੇ ਦਾ। ਉਹ ਤੋਂ ਬਾਅਦ ਸ਼ਾਇਦ ਨਵਾਂ ਸ਼ਹਿਰ, ਹੁਸ਼ਿਆਰਪੁਰ, ਪਠਾਨਕੋਟ ਡਿਸਟ੍ਰਿਕਟਸ। ਤਾਂ ਇਹਦਾ ਖਾਸੀਅਤ ਇਹ ਹੈ ਕਿ ਪੇਸ਼ੈਂਟ ਬਹੁਤ ਸੈਟੀਸਫਾਈਡ ਹੈ। ਅਸੀਂ ਚਾਰ ਕੈਂਪ ਤੋਂ ਬਾਅਦ ਦੇਖਿਆ, ਫੀਡਬੈਕ ਵੀ ਲੈ ਰਹੇ ਹਾਂ, ਤਾਂ ਸਾਡੇ ਜਿਹੜੇ ਪੇਸ਼ੈਂਟਸ ਆ ਉਹ ਸਿਵਲ ਹਸਪੀਟਲ ਜਾ ਰਹੇ ਆ। ਜਿੱਥੇ ਵੀ ਉਹਨਾਂ ਨੂੰ ਦੱਸਿਆ ਗਿਆ ਤਾਂ ਉੱਥੇ ਸਾਡੇ ਹੌਲੀ ਹੌਲੀ ਆਪਰੇਸ਼ਨਸ ਵੀ ਸ਼ੁਰੂ ਹੋ ਰਹੇ ਆ। ਤਾਂ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਇੱਥੋਂ ਪੇਸ਼ੈਂਟਸ ਨਿਕਲਣਗੇ, ਉਹਨਾਂ ਦਾ ਅਸੀਂ ਵਧੀਆ ਇਲਾਜ ਕਰਾਵਾਂਗੇ। ਤਾਂ ਜਿਨ੍ਹਾਂ ਨੂੰ ਵੀ ਕੈਟਰੈਕਟ ਦੀ ਲੋੜ ਆ ਜਾਂ ਲੈਂਸ ਦੀ ਲੋੜ ਆ, ਉਹਨਾਂ ਨੂੰ ਅਸੀਂ ਉਪਲਬਧ ਕਰਾਵਾਂਗੇ। ਇਹ ਭਗਵਾਨ ਦੀ ਗ੍ਰੇਸ ਹੈ ਜੀ, ਭਗਵਾਨ ਦੀ ਕਿਰਪਾ ਹੈ। ਸਾਡੇ ਵਿਜੇ ਬੰਸਲ ਜੀ ਬਹੁਤ ਐਕਟਿਵ ਆ, ਤਾਂ ਬੜਾ ਹੀ ਮਿਹਨਤ ਕਰ ਰਹੇ ਆ ਕਾਫੀ ਦਿਨਾਂ ਤੋਂ। ਇਹ ਮਿਹਨਤ ਕਰਨੀ ਪੈਂਦੀ। ਸਭ ਤੋਂ ਜ਼ਿਆਦਾ ਕੰਮ ਆ ਕਿ ਲੋਕਾਂ 'ਚ ਅਵੇਅਰਨੈਸ ਲੈ ਕੇ ਆਈਏ, ਉਹਨਾਂ ਨੂੰ ਪਤਾ ਲੱਗੇ ਕਿ ਵੈਨ ਆ ਰਹੀ ਹੈ।
ਵਾਕਈ।
ਐਡਵਰਟਾਈਜ਼ ਕਰੀਏ, ਬੈਨਰਸ ਲਗਾਈਏ, ਰਿਕਸ਼ੇ ਤੇ ਕੋਈ ਅਨਾਉਂਸਮੈਂਟਸ ਕਰੀਏ, ਗੁਰਦੁਆਰੇ ਤੋਂ, ਮੰਦਿਰ ਤੋਂ ਅਨਾਉਂਸਮੈਂਟ ਕਰੀਏ, ਲਾਗੇ ਛਾਗੇ ਦੇ ਏਰੀਆਜ਼ ਨੂੰ ਵਿੱਚ ਸਾਰਿਆਂ ਨੂੰ ਦਸੀਏ ਕਿ ਵੈਨ ਆ ਰਹੀ ਆ। ਤਾਂ ਤੁਹਾਡੇ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਚੀਜ਼ ਨੂੰ ਇਸ ਲਈ ਨਾ ਪ੍ਰਮੋਟ ਕਰੋ ਕਿ ਸਾਡੀ ਆਰਗੇਨਾਈਜੇਸ਼ਨ ਨੂੰ ਪ੍ਰਮੋਸ਼ਨ ਦੀ ਲੋੜ ਨਹੀਂ ਹੈ, ਪਰ ਲੋਕਾਂ ਤੱਕ ਇਹ ਗੱਲ ਪਹੁੰਚਾਣੀ ਹੈ ਕਿ ਇਹ ਫੈਸਿਲਿਟੀ ਆਈ ਹੈ।
ਜੀ, ਜੀ। ਵਾਕਈ ਤੁਸੀਂ ਸਹੀ ਕਿਹਾ।
ਇਹ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ ਕਿ ਇਸ ਵੈਨ ਦਾ ਸਭ ਤੋਂ ਜ਼ਿਆਦਾ ਸਾਰੇ ਜਣੇ ਇਹਦਾ ਬੈਨੀਫਿਟ ਉਠਾਣ। ਤਾਂ ਕੱਲ ਦਾ ਕਿੱਥੇ ਪ੍ਰੋਗਰਾਮ ਹੋ ਰਿਹਾ, ਉਹ ਜ਼ਰੂਰ ਤੁਸੀਂ ਅਨਾਉਂਸ ਕਰੋ। ਪਰਸੋਂ ਕਿੱਥੇ ਹੋ ਰਿਹਾ, ਉਹ ਵੀ ਅਨਾਉਂਸ ਕਰੋ, ਸੋ that ਲਾਗੇ ਛਾਗੇ ਦੇ ਲੋਕ ਇਸ ਆਪਣੇ ਪੇਸ਼ੈਂਟਸ ਪਹੁੰਚ ਸਕਣ। ਤਾਂ ਜੋ ਵੀ ਹੋਰ ਉਪਰਾਲਾ ਆ, ਮਾਨ ਸਾਹਿਬ ਤਾਂ ਵਿਜੇ ਬੰਸਲ ਜੀ ਹੈਗੇ ਆ, ਇਹ ਥੋੜਾ ਜਿਹਾ ਤੁਹਾਨੂੰ ਦੱਸੋ।
ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਸਰਦਾਰ ਮਨਿੰਦਰ ਸਿੰਘ ਜੀ ਦਾ, ਉਹਨਾਂ ਨੇ ਬੜੀ ਬਿਹਤਰੀਨ ਜਾਣਕਾਰੀ ਦਿੱਤੀ। ਬਠਿੰਡਾ ਜ਼ਿਲ੍ਹੇ ਦੇ ਵਿੱਚ ਕਿਉਂਕਿ ਇਹ ਵੈਨ ਖੜ੍ਹੀ ਹੈ ਤੇ ਲੋਕਾਂ ਨੂੰ, ਜਿਵੇਂ ਕਿ ਮਨਿੰਦਰ ਸਿੰਘ ਹੋਰਾਂ ਨੇ ਕਿਹਾ ਕਿ ਪਤਾ ਲੱਗਣਾ ਚਾਹੀਦਾ ਹੈ, ਜੋ ਸੇਵਾ ਦਾ ਅਸਲੀ ਉਦੇਸ਼ ਹੁੰਦਾ ਹੈ, ਉਹ ਸੇਵਾ ਦੇ ਜੋ ਲਾਇਕ ਲੋਕ ਨੇ ਉਹਨਾਂ ਤੱਕ ਪਹੁੰਚਣਾ ਚਾਹੀਦਾ ਹੈਗਾ। ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਦੱਸੋ ਜੀ, ਇਹ ਵੈਨ ਅੱਜ ਇੱਥੇ ਗਊਸ਼ਾਲਾ 'ਚ ਖੜ੍ਹੀ ਹੈ, ਆਉਣ ਵਾਲੇ 3-4 ਦਿਨ ਇਹ ਕਿੱਥੇ-ਕਿੱਥੇ ਰਹੇਗੀ, ਕੀ ਕੀ ਟਾਈਮਿੰਗ ਰਹੇਗੀ ਵੈਨ ਦੀ?
ਕੱਲ੍ਹ ਤਾਂ ਬੇਅੰਤ ਨਗਰ ਹੋਏਗਾ ਜੀ।
ਜੀ।
ਟਾਈਮਿੰਗ ਉਹਦਾ 9 ਤੋਂ 2।
ਜੀ।
ਤੇ ਪਰਸੋਂ ਹੋਏਗਾ ਜੀ ਪਿੰਡ ਨਈਆਂ ਵਾਲਾ ਹੈਗਾ।
ਜੀ।
ਉਹਦਾ ਟਾਈਮ ਵੀ 9 ਤੋਂ 2 ਹੀ ਹੈ।
ਠੀਕ ਹੈ ਜੀ।
ਉਸ ਤੋਂ ਅਗਲੇ ਦਿਨ ਸੰਡੇ ਨੂੰ ਨਾਮਦੇਵ ਨਗਰ, ਗਲੀ ਨੰਬਰ 3, ਸੈਪਲ ਹੋਟਲ ਦੇ ਬੈਕ ਸਾਈਡ ਸੱਤਿਆ ਸਾਈ ਮੰਦਿਰ ਹੈ, ਉੱਥੇ ਹੋਏਗਾ ਜੀ।
ਜੀ। ਜੀ।
ਟਾਈਮਿੰਗ ਉਹਦਾ ਵੀ 9 ਤੋਂ 2 ਹੀ ਹੈ।
ਜੀ, ਸੋ ਬਹੁਤ ਅੱਛੀ ਗੱਲ ਹੈ। ਕਿੰਨੇ ਸੇਵਾਦਾਰ ਤੁਸੀਂ ਇੱਥੇ ਡਿਪਿਊਟ ਕੀਤੇ ਆ? ਕਿਉਂਕਿ ਰਸ਼ ਨੂੰ ਸੰਭਾਲਣਾ ਤੇ ਵਾਰੀ ਸਿਰ ਲੋਕਾਂ ਨੂੰ ਚੈੱਕਅਪ ਕਰਾਉਣਾ, ਉਹਨਾਂ ਨੂੰ ਸਾਰੀਆਂ ਸੁਵਿਧਾਵਾਂ ਦੇਣਾ, ਕਿਸ ਤਰ੍ਹਾਂ ਦਾ ਸਹਿਯੋਗ ਸਮਿਤੀ ਵੱਲੋਂ ਦੇਖਦੇ ਹੋ?
ਸੇਵਾ ਦਲ ਦੇ ਤਕਰੀਬਨ 20 ਕੁ ਮੈਂਬਰਸ ਹਾਜ਼ਰ ਨੇਗੇ।
ਜੀ।
ਤੇ ਅੱਡੋ ਅੱਡ ਡਿਊਟੀਜ਼ ਅਲਾਟ ਕੀਤੀਆਂ ਹੋਈਆਂ ਉਹਨਾਂ ਨੂੰ। ਕੋਈ ਪਰਚੀ ਕੱਟ ਰਿਹਾ ਹੈਗਾ, ਨਾਮ ਲਿਖ ਰਿਹਾ ਹੈਗਾ, ਕੋਈ ਵੈਨ ਦੇ ਅੰਦਰ ਡਾਕਟਰਸ ਦੀ ਹੈਲਪ ਕਰ ਰਿਹਾ ਹੈਗਾ, ਕੋਈ ਪੇਸ਼ੈਂਟਸ ਨੂੰ ਵੈਨ ਤੱਕ ਪਹੁੰਚਾਉਣ ਲਈ ਉਹਦੇ ਵਿੱਚ ਹੈਲਪ ਕਰ ਰਹੇ ਨੇਗੇ। ਬਾਕੀ ਮੈਡੀਸਨਸ ਵੀ ਫ੍ਰੀ ਨੇਗੀਆਂ, ਸਪੈਕਸ ਵੀ ਫ੍ਰੀ ਨੇਗੇ, ਜੋ ਵੀ ਲੋਕ ਕਾਮਨ ਜਿਹੇ ਨੰਬਰ ਨਿਕਲਦੇ ਨੇਗੇ।
ਜੀ, ਬੜੀ ਬਿਹਤਰ ਜਾਣਕਾਰੀ ਤੁਸੀਂ ਦਿੱਤੀ, ਤੁਹਾਡਾ ਧੰਨਵਾਦ। ਵਿਜੇ ਬੰਸਲ ਜੀ ਵੀ ਸਾਡੇ ਨਾਲ ਮੌਜੂਦ ਨੇ, ਇੱਥੇ ਬਠਿੰਡਾ ਇਕਾਈ ਦੇ ਸੇਵਾ ਦਲ ਦੇ ਕਨਵੀਨਰ ਨੇ। ਵਿਜੇ ਬੰਸਲ ਜੀ, ਹੋਰ ਕੀ ਕਹਿਣਾ ਚਾਹੋਗੇ? ਜੋ ਜਾਣਕਾਰੀ ਮਨਿੰਦਰ ਸਿੰਘ ਜੀ ਨੇ, ਸਾਈ ਸੁਮਰਨ ਸਿੰਘ ਜੀ ਨੇ ਹੋਰਾਂ ਨੇ ਦਿੱਤੀ, ਉਸ ਤੋਂ ਇਲਾਵਾ ਰਹਿੰਦੀ ਜਾਣਕਾਰੀ ਜਿਹੜੀ ਲੋਕਾਂ ਲਈ ਜ਼ਰੂਰੀ ਹੋਵੇ ਅਤੇ ਆਉਣ ਵਾਲੇ 3-4 ਦਿਨ ਉਹਨਾਂ ਦੇ ਕੰਮ ਆਵੇ।
ਮੈਂ ਇਹ ਦੱਸਣਾ ਚਾਹੂੰਗਾ ਵੀ ਜਿੱਥੇ ਆਉਣ ਵਾਲੇ ਅੱਜ ਦਾ ਦਿਨ ਤੇ ਆਉਣ ਵਾਲੇ 3 ਦਿਨ ਜਿਹੜੇ ਹੈ ਬਠਿੰਡਾ ਵਾਸਤੇ ਬਹੁਤ ਮਹੱਤਵਪੂਰਨ ਨੇ।
ਜੀ।
ਪਰ ਕਿਉਂਕਿ ਇਹ ਵੈਨ ਪੂਰੇ ਪੰਜਾਬ ਦੇ ਵਿੱਚ ਘੁੰਮਣੀ ਆ ਔਰ 2 ਮਹੀਨੇ ਸਾਡੇ ਕੋਲੇ ਬਠਿੰਡਾ, ਪੰਜਾਬ ਸਟੇਟ ਕੋਲੇ ਰਹਿਣੀ ਹੈ।
ਜੀ।
ਤਾਂ ਇਹ ਬਠਿੰਡਾ ਦੇ ਵਿੱਚ ਹੀ ਨਹੀਂ, ਪੂਰੇ ਸਟੇਟ ਦੇ ਵਿੱਚ ਘੁੰਮੇਗੀ।
ਜੀ।
ਔਰ ਸਾਡੀਆਂ ਜਿਹੜੀਆਂ ਜਿੱਥੇ ਜਿੱਥੇ ਹਰ ਇੱਕ ਥਾਂ ਤੇ ਲਗਭਗ ਡਿਸਟ੍ਰਿਕਟ ਲੈਵਲ ਤੇ ਸਾਡੀਆਂ ਇਕਾਈਆਂ ਹੈਗੀਆਂ ਨੇਗੀਆਂ, ਉਹਨਾਂ ਇਕਾਈਆਂ ਨੇ ਆਲਰੇਡੀ ਜਿਹੜਾ ਹੈਗਾ ਇਹ ਪ੍ਰੋਗਰਾਮ ਸਾਰੇ ਕੈਂਪਾਂ ਦੇ ਪਲਾਨ ਕੀਤੇ ਹੋਏ ਨੇ।
ਜੀ। ਜੀ।
ਕਿਉਂਕਿ ਇਹਨਾਂ ਦੀ ਇਨਫੋਰਮੇਸ਼ਨ ਜਿਹੜੀ ਸਾਡੀ ਸੈਂਟਰਲ ਬਾਡੀ ਦੁਆਰਾ ਪਹਿਲਾਂ ਤੋਂ ਹੀ ਦਿੱਤੀ ਗਈ ਸੀ।
ਜੀ।
ਇਸ ਕਰਕੇ ਇਹਦੇ ਵਿਚਾਲੇ ਕਿਸੇ ਕਿਸਮ ਦਾ ਵਕਫਾ ਪਾਉਣ ਦੀ ਕੋਈ ਗੱਲ ਨਹੀਂ।
ਜੀ, ਤੁਸੀਂ ਸਹੀ ਕਿਹਾ ਜੀ। ਮੈਂ ਗੁਜ਼ਾਰਿਸ਼ ਕਰਾਂਗਾ ਕੈਮਰਾਮੈਨ ਨੂੰ ਦਿਖਾ ਦੇਣ ਕਿ ਲੋਕ ਜਿਹੜੇ ਹੈ ਉਹ ਵੈਨ ਤੱਕ ਕਿਸ ਤਰ੍ਹਾਂ ਪਹੁੰਚ ਕਰ ਰਹੇ ਹੈ, ਅੰਦਰ ਆਪਣੀ ਵਾਰੀ ਦੀ ਉਡੀਕ ਕਰ ਰਹੇ ਹੈ। ਡਾਕਟਰ ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਅੰਦਰ ਉਹਨਾਂ ਨੂੰ ਮੁਹੱਈਆ ਕਰਾਉਣਗੇ?
ਹਾਂ, ਡਾਕਟਰ ਜੁਗਰਾਜ ਮੜਕਣ MD ਆਈ ਨੇ ਜੀ।
ਜੀ।
ਉਹ ਆਲਰੇਡੀ ਜਿਹੜੇ ਹੈਗੇ ਬਾਬਾ ਦੇ ਬਹੁਤ ਪਹੁੰਚੇ ਹੋਏ ਭਗਤ ਨੇ।
ਜੀ।
ਤੇ ਜਦੋਂ ਸਾਡਾ ਬਠਿੰਡਾ ਦੇ ਵਿੱਚ ਕੈਂਪ ਲਾਉਣ ਦੀ ਗੱਲ ਆਈ, ਤਾਂ ਫਿਰ ਸਾਨੂੰ ਪਤਾ ਲੱਗਿਆ ਇਹਨਾਂ ਦੇ ਬਾਰੇ, ਤਾਂ ਅਸੀਂ ਇਹਨਾਂ ਨੂੰ ਹੀ ਚੁਣਿਆ।
ਜੀ। ਜੀ।
ਕਿਉਂਕਿ ਆਮ ਤੌਰ ਤੇ ਕਈ ਵਾਰ ਇਹ ਕਿਹਾ ਜਾਂਦਾ ਵੀ ਡਾਕਟਰਾਂ ਨੂੰ ਵੀ ਕੋਈ ਲੋਭ ਲਾਲਚ ਹੁੰਦੇ ਨੇ, ਪਰ ਇਹ ਡਾਕਟਰ ਸਾਹਿਬ ਐਸੇ ਨੇ, ਕਿਉਂਕਿ ਬਾਬਾ ਦੇ ਭਗਤ ਨੇ, ਸਾਨੂੰ ਇਹਨਾਂ ਨੂੰ ਕਿਸੇ ਚੀਜ਼ ਦੀ ਕੋਈ ਗੱਲ ਕਹਿਣ ਦੀ ਲੋੜ ਨਹੀਂ ਹੈ।
ਜੀ।
ਤਾਂ ਡਾਕਟਰ ਸਾਹਿਬ ਨੇ ਖੁਦ ਹੀ ਆਪਟ ਕੀਤਾ ਵੀ ਮੈਂ ਜਿਹੜਾ ਹੈਗਾ ਇੱਥੇ ਜਿਹੜਾ 4 ਦਿਨਾਂ ਦਾ ਆਈ ਕੈਂਪ ਹੈ ਉਹ ਲਾਉਂਗਾ। ਤੇ ਇਸ ਦੇ ਵਿੱਚ ਅਸੀਂ ਹਰ ਇੱਕ ਤਰ੍ਹਾਂ ਦੇ ਨਾਲ ਜਿਹੜੀ ਹੈ ਪੇਸ਼ੈਂਟ ਨੂੰ ਸੁਵਿਧਾ ਪ੍ਰੋਵਾਈਡ ਕਰ ਰਹੇ ਹਾਂ।
ਜੀ।
ਪੀਣ ਵਾਲਾ ਪਾਣੀ ਵੀ ਰੱਖਿਆ ਗਿਆ ਹੈ ਕਿਉਂਕਿ ਗਰਮੀ ਦਾ ਮੌਸਮ ਹੈ।
ਜੀ।
ਸਾਹਮਣੇ ਰਜਿਸਟ੍ਰੇਸ਼ਨ ਚੱਲ ਰਹੀ ਹੈ, ਸਾਡੇ ਦੋ ਸੇਵਾਦਾਰ ਲੱਗੇ ਹੋਏ ਨੇ।
ਜੀ।
ਔਰ ਉਧਰ ਸਾਡੀਆਂ ਦਵਾਈਆਂ ਤੇ ਵੀ ਸਾਡੇ ਤਿੰਨ ਸੇਵਾਦਾਰ ਲੱਗੇ ਹੋਏ ਨੇ।
ਜੀ।
ਤੇ ਚਾਹ ਪਾਣੀ ਦਾ ਵੀ ਸਾਰਾ ਅਰੇਂਜਮੈਂਟ ਕੀਤਾ ਗਿਆ ਹੈ। ਔਰ ਐਸੇ ਤਰ੍ਹਾਂ ਜਿਹੜਾ ਹੈਗਾ ਇਹ ਸਾਡਾ ਮਤਲਬ ਜਿੰਨੇ ਸੇਵਾਦਾਰ ਨੇ, ਇਹ ਬੜੇ ਨਿਸ਼ਕਾਮ ਰੂਪ ਦੇ ਵਿੱਚ ਪੂਰੇ ਉਤਸ਼ਾਹਿਤ ਨੇ।
ਜੀ।
ਪੂਰੇ ਉਤਸ਼ਾਹਿਤ ਨੇ ਇਹ ਕੈਂਪਾਂ ਨੂੰ ਪੂਰੇ ਪੰਜਾਬ ਦੇ ਵਿੱਚ ਲਾਉਣ ਵਾਸਤੇ। ਇਸ ਕਰਕੇ ਮੈਂ ਸਮਝਦਾ ਵੀ ਇਸ ਕੈਂਪਾਂ ਦੇ ਜ਼ਰੀਏ ਕਮ ਸੇ ਕਮ ਜੋ ਭਗਵਾਨ ਦਾ ਮੁੱਖ ਮੰਤਵ ਰਿਹਾ ਹੈਗਾ, "दीन दुखियों से प्रेम करो, मेरा साईं प्रसन्न होगा।" ਭਗਵਾਨ ਵੀ ਇਹੀ ਕਹਿੰਦੇ ਨੇ ਕਿ ਮੇਰੇ ਭਗਤ, ਮੇਰੇ ਅਨੁਯਾਈ ਮੇਰੇ ਕੋਲੇ ਘੱਟ ਆਉਣ, ਬਲਕਿ ਦੀਨ ਦੁਖੀਆਂ ਦੇ ਵਿੱਚ ਜਾ ਕੇ ਉਹਨਾਂ ਦੀ ਸੇਵਾ ਕਰਨ, ਉਹੀ ਜਿਹੜੀ ਹੈਗੀ ਆ ਉਹ ਮੈਨੂੰ ਸਹੀ ਖੁਸ਼ੀ ਹੈ।
ਜੀ। ਜੀ।
ਔਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੈਂ ਭਗਵਾਨ ਦੇ ਆਪਣੇ ਭਗਤਾਂ ਦੇ ਸਿਰ ਤੇ ਆਪਣੇ ਆਪ ਹੀ ਹੱਥ ਰੱਖ ਕੇ ਰੱਖੂੰਗਾ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ, ਧੰਨਵਾਦ।
ਜੀ, ਹਾਈਟੈਕ ਵੈਨ ਹੈ ਇਹ। ਤੁਹਾਨੂੰ ਅਸੀਂ ਅੰਦਰੋਂ ਵੀ ਇਹ ਵੈਨ ਜ਼ਰੂਰ ਦਿਖਾਵਾਂਗੇ, ਜਿੱਥੇ ਕਿ ਅੰਦਰ ਵੈਨ ਦੇ ਵਿੱਚ ਹੀ ਡਾਕਟਰ ਸਾਹਿਬ ਜਿਹੜੇ ਨੇ ਉਹ ਟੈਸਟ ਕਰ ਰਹੇ ਨੇ ਇੱਥੇ ਬਕਾਇਦਾ। ਸ਼ੁਰੂਆਤੀ ਤੌਰ ਤੇ ਜਿਹੜੇ ਟੈਸਟ ਜਿਹੜੇ ਹੈ ਉਹ ਇੱਥੇ ਦੇਖੇ ਜਾ ਰਹੇ ਹੈ ਅਤੇ ਉਸ ਤੋਂ ਬਾਅਦ ਹਾਈਟੈਕ ਮਸ਼ੀਨਾਂ ਰਾਹੀਂ ਵੀ ਤੁਸੀਂ ਦੇਖ ਰਹੇ ਹੋ ਡਾਕਟਰ ਸਾਹਿਬ ਹੋਰੀਂ ਜਿਹੜੇ ਨੇ ਲੱਗੇ ਹੋਏ ਨੇ ਪੇਸ਼ੈਂਟਸ ਨੂੰ ਵੈਨ ਦੇ ਅੰਦਰ ਹੀ ਇਹ ਇਸ ਵੇਲੇ ਦੇਖ ਰਹੇ ਨੇ।
ਤੁਹਾਡਾ ਉਧਰ ਹੋ ਗਿਆ? ਇੱਕ ਮਿੰਟ।
ਇੱਕ ਛੋਟਾ ਜਿਹਾ ਬੱਚਾ ਵੀ ਹੈ ਸਾਡੇ ਕੋਲੇ ਜਿਹੜਾ ਕਿ ਇਸ ਆਈ ਚੈੱਕਅਪ ਕੈਂਪ ਦੇ ਵਿੱਚ ਚੈੱਕ ਕਰਵਾਉਣ ਆਇਆ ਹੈ। ਬੱਚੇ, ਤੁਹਾਡਾ ਕੀ ਨਾਂ ਹੈ?
ਲਕਸ਼ਾ।
ਲਕਸ਼ਾ, ਤੁਸੀਂ ਇੱਥੇ ਅੱਖਾਂ ਚੈੱਕ ਕਰਵਾਉਣ ਆਏ ਹੋ ਤੇ ਕੀ ਗੱਲ ਹੋ ਗਈ ਸੀ ਅੱਖਾਂ ਨੂੰ ਤੁਹਾਡੀ?
मैं गिर गया था बेड से।
ਤੇ ਫਿਰ ਅੱਛਾ, ਇੱਥੇ ਤੁਹਾਨੂੰ ਕੌਣ ਲੈ ਕੇ ਆਇਆ?
तो मेरे चश्मा लग गया। पापा लेके आए।
ਪਾਪਾ ਲੈ ਕੇ ਆਏ ਨੇ। ਤੇ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇੱਥੇ ਆ ਕੇ ਅੱਖਾਂ ਚੈੱਕ ਕਰਵਾ ਕੇ?
अच्छा लगा बहुत।
ਜੀ, ਸੋ ਸਾਡੇ ਨਾਲ ਗੱਲ ਕਰਨ ਲਈ ਲਕਸ਼ਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ।